ਜਿੰਨੀ ਹੋਂਦ ਖੋਂਦ ਰਿਜੈਕਟੇਡ ਮਾਲ ਸਾਰੀ ਜ- ਪਾਰਟੀਆਂ 'ਚ ਪਿਆ ਸੀ ਸਾਰਾ।
ਡਿਫਾਈਨ ਟਕਸਾਲੀ ਹੈ ਕੀ?
ਨਹੀਂ, ਟਕਸਾਲੀ ਵੀਰ ਦਵਿੰਦਰ ਟਕਸਾਲੀ ਹੈ।
ਹੈ ਕੀ?
ਹਾਂਜੀ, Chief of the Army Staff General ਜੇ ਸਿੰਘ ਜੇ ਜੇ ਸਿੰਘ ਟਕਸਾਲੀ ਹੈ। ਕੈਂਡੀਡੇਟ ਕਿਹੜੇ ਇਹਨਾਂ ਦੇ? ਕੀ ਆ ਫਿਰ ਇਹਨਾਂ ਨੂੰ ਆਪਣਾ ਨਾਂ ਹੀ ਟਕਸਾਲੀ ਕੱਟਣਾ ਚਾਹੀਦਾ ਹੈ। ਉਹ ਕਹਿੰਦੇ ਕੀ ਅਸੀਂ ਟਕਸਾਲੀ, ਅਸੀਂ ਟਕਸਾਲੀਆਂ ਦੀ ਗੱਲ ਕਰਦੇ ਹਾਂ। ਕਿਹੜੀ ਟਕਸਾਲੀ ਦੀ ਗੱਲ ਕੀਤੀ ਇਹਨੇ? ਜਿੰਨੇ ਲੋਕੀ ਲੈ ਰਹੇ ਆਪਣੀ ਪਾਰਟੀ 'ਚ, ਜਿੰਨੇ ਸ਼ਾਮਲ ਕਰ ਰਹੇ ਆ ਅਕਾਲੀ ਦਲ ਟਕਸਾਲੀ 'ਚ, ਕੋਈ ਵੀ ਟਕਸਾਲੀ ਨਹੀਂ ਹੈ।
ਸਰ, ਕੋਈ ਪ੍ਰਭਾਵ ਪਾਊਗੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਵਿੱਚ ਟਕਸਾਲੀ
ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਮੈਦਾਨੇ ਜੰਗ ਚ ਆਇਆ, ਸੱਚ ਤੇ ਸੱਚ ਦਾ ਸਾਹਮਣਾ ਹੋ ਜਾਊਗਾ। ਬ੍ਰਹਮਪੁਰਾ ਸਾਹਿਬ ਆਪਣੇ ਪਿੰਡ ਚੋਂ ਹੀ ਜ਼ਮਾਨਤ ਜ਼ਬਤ ਹੋ ਗਈ ਉਹਨਾਂ ਦੀ, ਖਡੂਰ ਸਾਹਿਬ ਹਲਕੇ ਚੋਂ। ਜੇ ਹਿੰਮਤ ਸੀ ਤਾਂ ਆਪ ਲੜਦੇ। ਜੇ ਤਿੰਨੇ ਟਕਸਾਲੀ ਜਿਹੜੇ ਗਏ ਸੀ, ਤਿੰਨਾਂ ਨੂੰ ਮੈਦਾਨੇ ਜੰਗ ਚ ਆਉਣਾ ਚਾਹੀਦਾ ਸੀ।
ਸਰ, ਮੇਰੀ ਅਹ, ਸਿਰਫ ਇੱਕ ਅਹ, ਬੇਨਤੀ ਹੈ, ਕਲੈਰੀਫਿਕੇਸ਼ਨ ਹੀ ਹੈ। ਤੁਸੀਂ ਕਿਹਾ ਜੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਣ ਮੰਨਾਂਗੇ ਤੇ ਹਾਂ ਹਾਂਜੀ,
ਯਾ ਸਰਦਾਰ ਸਾਹਿਬ, ਮੈਂ ਕਿਹਨ ਕਿਹਾ, ਹਰ ਸਿੱਖ ਨੂੰ ਮੰਨਣਾ ਚਾਹੀਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ।
ਇਹ ਇਹ ਉਹ ਤਾਂ ਫਿਰ ਮਨਾ ਕਰਦੇ ਆ ਦਾ ਮਤਲਬ
ਸੋ ਮੈਂ ਮੈਂ ਕਹਿ ਕੀ ਰਿਹਾ, ਤੁਸੀਂ ਮੇਰੀ ਗੱਲ ਸਮਝੇ ਨਹੀਂ।
ਨਹੀਂ ਨਹੀਂ ਸਰ, ਹਾਂ ਹਾਂ
For us, I am not answerable to Bhagwan Balram Jakhar, I am answerable to Shri Akal Takht Sahib.
ਠੀਕ।
Shri Akal Takht Sahib ਦਾ ਹੁਕਮਨਾਮਾ ਸਾਡੀ ਸਾਡਾ ਫਰਜ਼ ਹੈ ਮੰਨਣਾ। Who is Jakhar to ask me or you? I'm not answerable to Jakhar.
Sir, Manpreet ਕਹਿੰਦਾ ਕਿ ਅਹ, ਬਾਦਲ ਸਾਹਿਬ ਬਿਕਮ ਐਜੀ, ਇਸ ਲਈ ਹਰਸਿਮਰਤ ਜਿਹੜੀ ਹੈ, she is thinking to shift to Firozpur.
ਯਾਰ, ਮੈਂ ਹੁਣ ਮਨਪ੍ਰੀਤ ਬਾਰੇ ਕੀ ਕਹਿਣਾ, ਮੇਰਾ ਛੋਟਾ ਭਰਾ ਹੈ ਵਿਚਾਰਾ, ਮੈਨੂੰ ਲੱਗਦਾ ਉਹਦਾ ਵੀ ਟਾਈਮ ਟਕਸਾਲਿਆਂ ਤੋਂ ਜਾਣ ਨੂੰ ਹੋ ਗਿਆ।
ਤੇ ਸਰ ਫਿਰ।
ਕੇਜਰੀਵਾਲ ਬੜਾ ਤਰਲੋ ਮੱਛੀ ਹੋ ਰਿਹਾ ਜੀ ਕਾਂਗਰਸ ਨਾਲ।
ਜਿੱਦਾਂ ਤੂੰ ਉਹੀ ਮੈਂ ਕਹਿੰਦਾ, ਇਹ ਸੱਚਾਈ ਸਾਹਮਣੇ ਹੈ। ਆ ਸਾਰੀ ਏ ਹੈ, ਬੀ ਟੀਮ ਹੈ, ਆ ਇਕੱਠੇ ਹੋ ਜਾਣੇ ਇਹਨਾਂ ਨੇ। ਫਰਸਟ੍ਰੇਸ਼ਨ ਹੈ। ਮੈਂ ਦੇਖੋ, ਕਾਂਗਰਸ ਵਿੱਚ ਫਰਸਟ੍ਰੇਸ਼ਨ
ਆਪੋਜੀਸ਼ਨ ਵੋਟ ਵੰਡੋ ਵੰਡ ਹੋਣ ਨਾਲ ਅਕਾਲੀ ਦਲ ਨੂੰ ਅਹ, ਉਹਨੂੰ ਕ- ਨੁਕਸਾਨ ਹੋਊਗਾ।
ਕਿਹੜਾ?
ਆਪੋਜੀਸ਼ਨ ਵੋਟ ਵੰਡ ਹੋ ਜਾਣੀ ਸਾਰੀ, ਕਾਂਗਰਸ ਨੂੰ ਫਾਇਦਾ ਨਾ ਹੋਵੇਗਾ। ਇਹ ਪੰਜ ਪੰਜ ਛੇ ਛੇ
ਕਿਉਂ? ਵੋਟ ਹੀ ਸਾਰੀ ਅਕਾਲੀ ਦਲ ਬੀਜੇਪੀ ਨੂੰ ਪੈਣੀ ਹੈ, ਬਾਕੀ ਤਾਂ ਲਿਟਲ ਬਿਟ ਵੰਡੀ ਜਾਊਗੀ ਆਪਣੀ ਕਾਂਗਰਸ 'ਚ ਜਾਂ ਥੋੜੀ।
ਕਿੰਨੀਆਂ ਕਿੰਨੀਆਂ ਸੀਟਾਂ ਲੜਨਗੇ ਤੁਸੀਂ?
ਜਿੱਤਾਂਗੇ
ਹਾਂਜੀ,
ਤੇਰਾਂ ਦੀ ਤੇਰਾਂ, ਸ਼ਾਇਦ ਵੋਟਾਂ ਇੰਨੀਆਂ ਪੈ ਜਾਣ ਗੁਆਂਢ 'ਚ ਵੀ, ਸਾਡੇ ਸੂਬਿਆਂ 'ਚ ਸਾਡੀ ਅਸਰ ਪੈ ਜੇ।
ਤੇ
ਸਰ, ਸਾਨੂੰ ਲੱਗਦਾ ਸਰ, ਕਰਤਾਰਪੁਰ ਕੋਰੀਡੋਰ ਇੱਕ ਵਾਰ ਸੁਖਾਵੀਂ ਗੱਲਬਾਤ ਹੋਈ ਆ ਦੋ ਤਿੰਨ ਦਿਨ ਪਹਿਲਾਂ, ਸਾਨੂੰ ਲੱਗਦਾ ਕਿ ਇੱਕ ਵਾਰ ਫਿਰ ਭਾਰਤ ਪਾਕਿਸਤਾਨ ਦੀ ਸ਼ਾਂਤੀ ਦਾ ਇੱਕ ਵੱਡਾ ਮਾਧਿਅਮ ਬਣੇਗਾ ਕਰਤਾਰਪੁਰ ਕੋਰੀਡੋਰ।
ਸੀ, ਮੈਂ ਕਹਿਣਾ ਚਾਹਣਾ ਹੈ ਕਿ ਕਰਤਾਰਪੁਰ ਕੋਰੀਡੋਰ ਇੱਕ ਸਿੱਖ ਸੈਂਟੀਮੈਂਟਸ ਦੀ ਵੱਡੀ ਜਿਹੜੀ ਦੇਣ, ਸਿੱਖਾਂ ਦੀ ਜਿਹੜੀ ਬਹੁਤ ਵੱਡੀ ਮੰਗ ਪ੍ਰਧਾਨ ਮੰਤਰੀ ਮੋਦੀ ਜੀ ਨੇ ਪੂਰੀ ਕੀਤੀ ਹੈ।
ਤੇ ਮੈਨੂੰ ਆਸ ਹੈ ਕਿ ਪਾਕਿਸਤਾਨ ਉਹ ਰਿਸਪੈਕਟ ਕਰੂਗੀ।
ਸਰ, ਇੱਕ ਕਹਿੰਦੇ ਪੰਜ ਸੌ ਯਾਤਰੀ ਰੋਜ਼ਾਨਾ ਜਾ ਰਹੇ ਆ ਔਰ ਕਹਿ ਰਹੇ ਪਾਕਿਸਤਾਨ ਕਹਿੰਦੇ ਇਸ ਤੋਂ ਵੱਧ ਨਹੀਂ ਹੈਗਾ। ਤੁਹਾਡੀ ਕੀ ਡਿਮਾਂਡ ਹੈਗੀ ਆ, ਖੁੱਲ੍ਹਾ ਹੋਣਾ ਚਾਹੀਦਾ?
ਹਿੰਦੁਸਤਾਨ ਦੀ ਸਰਕਾਰ ਦੀ ਘੱਟ ਤੋਂ ਘੱਟ ਪੰਜ ਹਜ਼ਾਰ ਦੀ ਮੰਗ ਸੀ।
ਜੀ ਸਰ।
ਪਾਕਿਸਤਾਨ ਜਾਣ ਕੇ ਇਹਦੇ 'ਚ ਰੋੜੇ ਪਾਉਣ ਤੇ ਲੱਗਿਆ ਹੈ। ਜਿੰਨੀਆਂ ਕੰਡੀਸ਼ਨਸ ਪਾਈ ਜਾਂਦੇ, ਹਿੰਦੁਸਤਾਨ ਦੀ ਸਰਕਾਰ, ਮੋਦੀ ਸਾਹਿਬ ਸਰਕਾਰ ਨੇ ਬੜੇ ਲਿਬਰਲ ਤਰੀਕੇ ਨਾਲ ਬੜੇ ਲਿਬਰਲ ਤਰੀਕੇ ਨਾਲ ਉਹਨਾਂ ਨੇ ਪ੍ਰਪੋਜ਼ਲ ਦਿੱਤੇ ਸੀ। ਕਾਂਗਰਸ ਦੇ ਪਾਕਿਸਤਾਨ ਨੇ ਜਾਣ ਕੇ ਉਹਦੇ 'ਚ ਰੋੜੇ, ਕੰਪਲਿਕੇਸ਼ਨਸ ਪਾਉਣ ਦੀ ਕੋਸ਼ਿਸ਼ ਕਰੀ ਹੈ।
ਤੇ ਖੁੱਲੇ ਹੋਣੇ ਚਾਹੀਦੇ ਮਤਲਬ?
Why not? ਹਾਂਜੀ, ਹੋਰ ਕੋਈ?
ਸਰ, ਇਹ ਵੀ ਬੁਝਾਰਤ ਬਣੀ, ਹਰਸਿਮਰਤ ਬਾਦਲ ਜੀ ਬਠਿੰਡੇ ਤੋਂ ਲੜ ਰਹੇ ਆ ਜਾਂ ਫਿਰੋਜ਼ਪੁਰ ਤੋਂ ਲੜ ਰਹੇ ਆ?
ਤੁਸੀਂ ਦੱਸੋ ਕਿੱਥੋਂ ਚਾਹੁੰਦੇ?
ਇਹ ਜਿੱਥੇ ਤੁਸੀਂ ਲੜਾਣਾ, ਸਾਨੂੰ ਕੀ, ਅਸੀਂ ਤਾਂ ਦੇਖਣਾ ਹੀ ਆ ਜੀ, ਬਠਿੰਡੇ ਲੜ ਰਹੇ।
ਕਦੋਂ
ਇੱਥੇ ਤਾਂ ਨਹੀਂ ਆ ਸਕਦੇ।
ਅੱਜ ਕਰ ਦਿਓ ਜੀ।
ਡਿਕਲੇਅਰ ਹੋ
ਨਹੀਂ, ਸਰਟੀਫਿਕੇਟ ਨਹੀਂ ਹੈਗਾ।
ਅੱਛਾ,
ਉਮੀਦਵਾਰ ਕਦੋਂ ਡਿਕਲੇਅਰ ਹੋ ਜਾਣਗੇ?
ਅਡਾਪਟ ਕਰ ਲਾ।
Badal sir,
ਤੁਹਾਡੇ ਕੋਲ।
ਬੀਜੇਪੀ ਦੇ ਨਾਲ ਕੋਈ ਸੀਟ ਚੇਂਜ ਐਕਸਚੇਂਜ ਹੋ ਰਹੀ ਹੈ ਜੀ ਅਕਾਲੀ ਦਲ?
ਦੱਸੋ ਬੀਜੇਪੀ ਵਾਲੇ, ਕਰੀਏ ਕਿ ਨਾ?
ਤੁਸੀਂ ਦੱਸੋ ਜੀ।
ਅਸੀਂ ਲਾਈਨ
ਤੁਸੀਂ ਚਾਂਪਲਾ ਸਾਹਿਬ ਚਾਹੁੰਦੇ ਹੋ ਕਿ ਨਹੀਂ ਚਾਹੁੰਦੇ? ਪਹਿਲੀ ਗੱਲ ਉਹਦੇ ਹਿਸਾਬ ਨਾਲ ਕਰਾਂਗੇ।
sir, Jakhar ਸਾਹਿਬ ਕਹਿੰਦੇ ਨੇ ਕਿ you had a very closed door meeting in Bombay with the Dera chief.
ਯਾਰ ਯਾਰ ਇੱਕ ਮਿੰਟ ਪਲੀਜ਼। ਤੁਸੀਂ ਕਿਹੜੀ ਤੁਸੀਂ ਆਮ ਨੋ ਹੂਜ਼ ਅ ਜਾਖੜ Where are these? These are old stories. I am shocked at you. You're picking up old fabricated stories of theirs.
And sir, uh, it's quite now coffee time ਹੋ ਗਿਆ ਵਿਧਾਨ ਸਭਾ ਨੂੰ। You must have analyzed ਕਿ uh, what were the reasons that despite being a very populist leader in Punjab, you lost very badly this time.
Uh, excuse me. I think you should correct yourself. We did not lose badly. If you Congress got thirty-eight percent vote share of in Punjab, we got thirty-one. Aam Aadmi twenty-one. ਅੱਜ ਸੱਤ ਪਰਸੈਂਟ ਦਾ ਵੋਟ ਬੈਂਕ ਹੈ, ਤਕਰੀਬਨ ਢਾਈ ਲੱਖ ਵੋਟ ਹੈ। ਅੱਜ ਜਿਹੜੇ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨੂੰ ਸੈਂਟੀਮੈਂਟਸ ਇਹਨਾਂ ਨੇ ਲੋਕਾਂ ਦੇ ਦਿੱਤੇ। ਯਾਰ, ਜੇ ਸਹੁੰ ਖਾ ਦੇ ਬੰਦਾ ਜਿਹਦੇ ਕਰਜ਼ਾ ਕਿਨੇ ਗਰੀਬ ਬੰਦੇ ਨੂੰ ਤੁਸੀਂ, you know this should have been election code violation ਜਿੰਨੀ ਉਹਨੇ ਕਿਹਾ ਹੈ। ਤੇ we were we lost fifteen to twenty seats by just margin of fifteen hundred votes. So it is a wrong perception that we are thirty-one percent vote, despite all the fabricated stories and everything.
Uh, sir, what is the reason that being so populist, you, you actually brought the online system in Punjab, for which the Punjabis are benefiting now. And despite your very good, you know, policies for Punjab, uh, you've not been able to move with the Taksali Akalis in Punjab. ਬਹੁਤ ਸਾਰੇ ਐਸੇ ਨੇ ਚਿਹਰੇ
They don't understand online system.
ਨਹੀਂ, ਜਿਹੜੇ ਜਿਹੜੇ ਟਕਸਾਲੀ ਨੇ, ਉਹ ਜਿਹੜੇ ਪੁਰਾਣੇ ਨੇ। So do you think,
ਨਹੀਂ, ਜਿਹੜੇ ਤਿੰਨ ਗਏ ਹੈ, ਜਿਹੜੇ ਤਿੰਨ ਗਏ ਨਾ।
sir, ਇਹ ਇਹ ਬੇਸਿਕਲੀ ਜਨਰੇਸ਼ਨ ਗੈਪ ਹੈ ਜਾਂ ideological differences ਨੇ?
No, no, I am not talking, don't quote me as ਸਾਰੇ ਟਕਸਾਲੀ। I am quoting about the three people who left.
ਵੱਡੇ ਬਾਦਲ ਸਾਹਿਬ ਕੰਪੇਨ ਕਰਨਗੇ ਜੀ?
Sure?
Selective ਸਿਲੈਕਟਿਵ।
ਕਦ ਤੱਕ ਸਰ ਸੀਟਸ ਕਦ ਡਿਕਲੇਅਰ ਹੋ ਜਾਣਗੀਆਂ ਪੂਰੇ?
ਬਹੁਤ ਜਲਦੀ। ਚਲਿਏ ਜੀ, thank you.
Thank you.